ਸਤਿ ਸ਼੍ਰੀ ਅਕਾਲ ਜੀ, ਮੈਂ Surinder Dhilwan, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਵਿਚਾਰਕ ਦੀ ਜਿਹਦੇ ਵਿਚਾਰਾਂ ਨੇ ਪੂਰੀ ਦੁਨੀਆ ਭਰ ਦੇ ਵਿੱਚ ਪਿਛਲੀਆਂ 2 ਸਦੀਆਂ ਦੇ ਇਤਿਹਾਸ, ਰਾਜਨੀਤੀ ਔਰ ਸਮਾਜਿਕ ਢਾਂਚਿਆਂ ਨੂੰ ਪੂਰੀ ਤਰ੍ਹਾਂ ਡੁਲਾ ਕੇ ਰੱਖ ਦਿੱਤਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਾਰਲ ਮਾਰਕਸ ਦੀ।
ਕਾਰਲ ਮਾਰਕਸ ਦਾ ਜਨਮ 5 ਮਈ 1818 ਨੂੰ ਜਰਮਨ ਦੇ ਟੀਅਰ ਵਿੱਚ ਹੋਇਆ। ਉਹ ਇੱਕ ਦਰਸ਼ਨ ਸ਼ਾਸਤਰੀ, ਇਤਿਹਾਸਕਾਰ, ਲੇਖਕ ਤੇ ਅਰਥਸ਼ਾਸਤਰੀ ਸੀ। ਮਾਰਕਸ ਨੇ ਆਪਣੇ ਜੀਵਨ ਵਿੱਚ ਸਮਾਜਿਕ ਅਨਿਆਂ ਨੂੰ ਸਮਝਣ ਤੇ ਬਦਲਣ ਦੀ ਕੋਸ਼ਿਸ਼ ਕੀਤੀ। ਮਾਰਕਸ ਨੇ ਫਰੈਡਰਿਕ ਐਂਗਲਜ਼ ਨਾਲ ਮਿਲ ਕੇ ਕਮਿਊਨਿਸਟ ਮੈਨੀਫੈਸਟੋ ਲਿਖਿਆ। ਇਹ ਰਚਨਾ 1848 ਵਿੱਚ ਪ੍ਰਕਾਸ਼ਿਤ ਹੋਈ, ਜਿਹਨੇ ਸੰਸਾਰ ਭਰ ਦੀਆਂ ਕਈ ਕਮਿਊਨਿਸਟ ਤੇ ਸੋਸ਼ਲਿਸਟ ਲਹਿਰਾਂ ਨੂੰ ਜਨਮ ਦਿੱਤਾ। ਮਾਰਕਸ ਨੇ ਦੱਸਿਆ ਕਿ ਇਤਿਹਾਸ ਹਮੇਸ਼ਾ ਵਰਗਾਂ ਦੇ ਸੰਘਰਸ਼ ਨਾਲ ਹੀ ਅੱਗੇ ਵਧਿਆ ਹੈ, ਜਿਵੇਂ ਕਿ ਰਾਜੇ ਤੇ ਗੁਲਾਮ, ਜ਼ਿਮੀਂਦਾਰ ਤੇ ਕਿਸਾਨ, ਉਦਯੋਗਪਤੀ ਤੇ ਮਜ਼ਦੂਰ। ਉਸਨੇ ਪੂੰਜੀਵਾਦੀ ਪ੍ਰਣਾਲੀ ਦੀ ਸਖਤ ਆਲੋਚਨਾ ਕੀਤੀ। ਮਾਰਕਸ ਨੇ ਆਪਣੇ ਸਭ ਤੋਂ ਵੱਡੇ ਕੰਮ ਦਾਸ ਕੈਪੀਟਲ ਵਿੱਚ ਪੂੰਜੀਵਾਦ ਦੀ ਆਲੋਚਨਾ ਕਰਦਿਆਂ ਦੱਸਿਆ ਕਿ ਇਹ ਪ੍ਰਣਾਲੀ ਲਾਭ ਲਈ ਮਜ਼ਦੂਰਾਂ ਦਾ ਸ਼ੋਸ਼ਣ ਕਰਦੀ ਹੈ। ਉਹ ਚਾਹੁੰਦਾ ਸੀ ਕਿ ਇੱਕ ਐਸਾ ਸਮਾਜ ਜਿੱਥੇ ਸਰੋਤ ਸਾਰਿਆਂ ਦੇ ਹੋਣ, ਸਾਰਿਆਂ ਦਾ ਬਰਾਬਰ ਅਧਿਕਾਰ ਹੋਵੇ। 14 ਮਾਰਚ 1883 ਨੂੰ ਲੰਡਨ ਵਿੱਚ ਉਸ ਦੀ ਮੌਤ ਹੋ ਗਈ, ਪਰ ਉਸ ਦੇ ਵਿਚਾਰ ਅੱਜ ਵੀ ਸੰਸਾਰ ਭਰ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਹਨ। ਅਸੀਂ ਇਹ ਨਹੀਂ ਕਹਿ ਸਕਦੇ ਕਿ ਮਾਰਕਸ ਦੇ ਸਾਰੇ ਵਿਚਾਰ 100% ਸਹੀ ਸਾਬਤ ਹੋਏ, ਪਰ ਇਤਨਾ ਜ਼ਰੂਰ ਹੈ ਕਿ ਉਸਨੇ ਸੰਸਾਰ ਨੂੰ ਸੋਚਣ ਦਾ ਨਵਾਂ ਢੰਗ ਦਿੱਤਾ। ਇਹਨਾਂ ਹੀ ਸ਼ਬਦਾਂ ਦੇ ਨਾਲ ਅਸੀਂ ਲੈ ਰਹੇ ਹਾਂ ਵਿਦਾ। ਹੋਰ ਇਤਿਹਾਸਕ ਤੇ ਰੋਚਕ ਨਿਊਜ਼ ਲਈ ਜੁੜੇ ਰਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ।